ਬਾਲ ਸਾਹਿਬ, ਨਸ਼ਿਆਂ ਦੇ ਖਿਲਾਫ ਲਗਾਤਾਰ ਪੁਲਿਸ ਦੀ ਮੁਹਿੰਮ ਚੱਲਦੀ ਆ। ਇੱਕ ਮਹਿਲਾ ਨੂੰ ਜਿਹੜਾ ਜਾਣਕਾਰੀ ਮਿਲੀ ਹੈ ਕਿ ਉਹਨੂੰ ਗ੍ਰਿਫਤਾਰ ਕੀਤਾ ਹੈ, ਕੀ ਮਿਲਿਆ ਉਹਦੇ ਕੋਲੋਂ ਤੇ ਕੀ ਇਨਫੋਰਮੇਸ਼ਨ?
ਇਹ ਤਰਨਪ੍ਰੀਤ ਕੌਰ ਉਰਫ ਗੁੜੀਆ ਹੈ, 11 ਫੇਜ਼ ਦੀ ਹੈ ਤੇ ਇਹਦੇ ਕੋ ਅਸੀਂ ਮਤਲਬ ਏਐਸਆਈ ਸਤਿੰਦਰ ਸਿੰਘ ਨੇ, ਸਤਿੰਦਰਪਾਲ ਸਿੰਘ ਨੇ ਪੀਸੀਏ ਸਟੇਡੀਅਮ ਦੇ ਬੈਕ ਸਾਈਡ ਤੋਂ ਆਪਣੇ 100 ਗ੍ਰਾਮ ਚਿੱਟਾ ਬਰਾਮਦ ਹੋਇਆ ਉਹਦੇ ਕੋਲ।
ਸਰ, ਪਹਿਲਾਂ ਵੀ ਨਸ਼ਿਆਂ ਦਾ ਕਾਰੋਬਾਰ ਹੈ ਕੋਈ?
ਹਾਂ, ਇਹਦੀ ਜਿਹੜੀ ਰੀਅਲ ਸਿਸਟਰ ਹੈ, ਇਹਨੂੰ ਪਹਿਲਾਂ ਖੁਸ਼ੀ ਨੂੰ ਵੀ ਅਸੀਂ ਪਹਿਲਾਂ 11 ਫੇਜ਼ 'ਚ ਫੜਿਆ ਸੀਗਾ। ਇਹਦੀ ਜਿਹੜੀ ਉਹ ਰੀਅਲ ਸਿਸਟਰ ਹੈ ਤੇ ਹੁਣ ਇਹਦੇ 'ਤੇ ਇੱਕ ਅੱਧਾ ਮੁਕੱਦਮਾ ਐਂਟੀਸੀਡੈਂਟਸ ਵੈਰੀਫਾਈ ਕਰਨ 'ਤੇ ਇੱਕ ਜੀਰਕਪੁਰ ਵੀ ਮੁਕੱਦਮਾ ਹੋਇਆ ਹੋਇਆ ਤੇ ਹੁਣ ਅਸੀਂ 8 ਫੇਜ਼ ਦੇ ਵਿੱਚ 29 ਨੰਬਰ FIR ਦਿੱਤੀ ਹੈ 21/85 ਦੀ।
ਸਰ, ਪਤਾ ਲੱਗਿਆ ਸੀ ਕਿੱਥੋਂ ਲੈ ਕੇ ਆਈ ਹੈ ਜਾਂ ਕਿੱਥੇ ਇਹਨੇ ਸਪਲਾਈ ਕਰਨਾ ਸੀ?
ਇਹ ਹਾਂਜੀ, ਇਹਦੀ ਬੈਂਕ ਲਿੰਕੇਜ ਨੂੰ ਅਸੀਂ ਕਰਦੇ ਹੋਏ ਇਹ ਬੇਸਿਕਲੀ ਅੰਮ੍ਰਿਤਸਰ ਤੋਂ ਲੈ ਕੇ ਆਈ। ਅਸੀਂ ਇਹ ਵੀ ਵੈਰੀਫਾਈ ਕਰ ਰਹੇ ਹਾਂ ਵੀ ਕਿਹਦੇ ਲਈ ਇਹਨੇ ਇਹ ਕੰਮ ਕਰਦੀ ਹੈ।
ਸਰ, ਪਹਿਲਾਂ ਕੋਈ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਕਿੰਨੀ ਕੁ ਵਾਰ ਇਹ ਕੰਸਾਈਨਮੈਂਟ ਲਿਆ ਚੁੱਕੀ ਹੈ?
ਇਹਦੀ ਅਜੇ ਡਿਟੇਲਿੰਗ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ। ਫਿਰ ਵੀ ਜਿਹੜੀ ਹੈਗੀ ਹੈ ਤੇ ਅਸੀਂ ਜਦੋਂ ਡੋਪ ਟੈਸਟ ਕਰਾਇਆ ਤੇ ਇਹ ਵੀ ਪੋਜ਼ੀਟਿਵ ਆਈ ਸੀ।
ਇਸ ਵਿੱਚ ਕੋਈ ਹੋਰ ਵੀ ਇਨਵੋਲਵ ਹੈ?
ਇਹ ਸਾਰੀ ਤੁਹਾਨੂੰ ਡਿਟੇਲਿੰਗ ਅਸੀਂ ਆਪਣੇ ਵੱਖਰੇ ਪ੍ਰੈਸ ਨੋਟ 'ਚ ਦੇ। ਹਾਂਜੀ, FIR ਦਰਜ ਕਰਕੇ ਉਹਨੂੰ ਅਦਾਲਤ 'ਚ 2 ਦਿਨ ਦਾ ਰਿਮਾਂਡ ਹੈ।
ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ ਹੈ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ। ਸੋ ਭਾਜੀ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, 100% ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।